ਹੋਰ ਮਾਨ ਸਾਹਿਬ।
ਮੁਖ ਉਜਰ ਸਦਾ ਸੁਖੀ, ਨਾਨਕ ਸਿਮਰਤ ਏਕ। ਕਿਆ ਜਾਣਾ ਕਿਨ ਮਰੇਂਗੇ।
ਆਓ ਸਭ ਮਾਈ ਭਾਈ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਦੁਆਰਾ ਸਿੱਧਸਰ ਅਲੌਹਰਾਂ ਸਾਹਿਬ ਵਿਖੇ ਰਾੜਾ ਸਾਹਿਬ ਮਹਾਪੁਰਸ਼ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ, ਉਹਨਾਂ ਦੀ ਮਿੱਠੀ ਨਿੱਘੀ ਸਥਾਨ ਨੂੰ ਭਾਗ ਲੱਗੇ। ਉਪਰੰਤ ਉਹਨਾਂ ਨੇ ਆਪਣੇ ਹੁੰਦਿਆਂ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਜਿਨ੍ਹਾਂ ਨੂੰ ਇੱਕ ਬਹੁਤ ਵੱਡੀ ਸੇਵਾ ਬਖਸ਼ੀ ਔਰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ ਸ਼੍ਰੀਮਾਨ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਅੱਜ ਭਾਵੇਂ ਸਰੀਰ ਕਰਕੇ ਅਮਰੀਕਾ ਵਿੱਚ ਨੇ, ਪਰ ਸੁਰਤ ਕਰਕੇ ਉਹ ਇੱਥੇ ਨੇ। ਇਹ ਵੀ ਸਾਰਾ ਹੁਕਮ ਵਿੱਚ ਹੈ ਸਾਧ ਸੰਗਤ ਜੀ। ਸੰਤ ਬਾਬਾ ਹਰਦੇਵ ਸਿੰਘ ਜੀ, ਹੋਰ ਸਾਰੇ ਪ੍ਰਬੰਧਕ ਜਨ ਉਸੇ ਤਰ੍ਹਾਂ ਸਾਧ ਸੰਗਤ ਜੀ ਭਉ ਤੇ ਭਾਵ ਵਿੱਚ ਰਹਿ ਕੇ ਸਾਰੀ ਸੇਵਾ ਕਰ ਰਹੇ ਹਨ, ਸਾਰਾ ਪ੍ਰਬੰਧ ਕਰ ਰਹੇ ਹਨ। ਤੇ ਠੀਕ ਹੈ ਕਿ ਮਹਾਂਪੁਰਸ਼ ਜਿਸ ਵੇਲੇ ਵਾਪਸ ਗੁਰਦੁਆਰਾ ਸਾਹਿਬ ਆਏ, ਕਹਿੰਦੇ ਕਿ ਸਾਧ ਸੰਗਤ ਜੀ, ਜਿਸ ਵੇਲੇ ਅਸੀਂ ਅਮਰੀਕਾ ਸੀ, ਸਾਡੀ ਸੁਰਤ ਤੁਹਾਡੇ ਵਿੱਚ ਸੀ, ਹੁਣ ਅਸੀਂ ਸਰੀਰ ਕਰਕੇ ਤੁਹਾਡੇ ਵਿੱਚ ਆ ਗਏ ਹਾਂ ਤੇ ਸਾਡੀ ਸੁਰਤ ਅਮਰੀਕਾ ਦੀ ਸਥਾਨ ਤੇ ਸਾਧ ਸੰਗਤ ਜੀ ਮਿੱਠੀ ਨਿੱਘੀ ਯਾਦ ਮਨਾਈ ਜਾ ਰਹੀ ਹੈ। ਉਹਨਾਂ ਦੀ ਯਾਦ ਮਨਾਉਣ ਦਾ ਭਾਵ ਇਹੀ ਹੈ ਕਿ ਸਾਨੂੰ ਭੁੱਲਿਆਂ ਨੂੰ ਵੀ ਵਾਹਿਗੁਰੂ ਯਾਦ ਆ ਜਾਵੇ ਸਾਧ ਸੰਗਤ। ਕਿਉਂਕਿ ਜਿਹੜੇ ਆਪ ਵਾਹਿਗੁਰੂ ਵਿੱਚ ਅਭੇਦ ਹਨ, ਜਿਨ੍ਹਾਂ ਦਾ ਵਿਸਰੇ ਨਾਮ ਸੇ ਕਿਨੇਹਾ, ਕਥਾ ਕੀਰਤਨ ਕਰਕੇ ਗੁਰੂ ਸ਼ਬਦ ਨਾਲ ਜੋੜਿਆ। ਜੋ ਸਤਿਗੁਰ ਦਾ ਹੁਕਮ ਹੈ।
ਆਗੇ ਮੁਖ ਊਜਲ ਸੰਗ ਸੰਤ ਸੁਖ, ਆਗੇ ਮੁਖ ਊਜਲ ਸੰਗ ਸੰਤਨ ਕੈ ਪਾਈਐ।
ਨਾਨਕ ਈਹਾ ਸੁਖ ਆਗੈ ਮੁਖ।
ਗੁਰੂ ਨਾਨਕ ਦਾ ਘਰ ਹੈ, ਜਿਹੜਾ ਸਿਰ ਨਿਵਾ ਕੇ ਆਉਂਦਾ ਉਹਨੂੰ ਦੋਵੇਂ ਦਾਤਾਂ ਮਿਲ ਜਾਂਦੀਆਂ ਨਾ। ਮਾਇਆ ਨੂੰ ਛਿੱਲੜ ਕਹਿੰਦੇ ਆਪਾਂ ਵੀ ਮੇਰੇ ਬੰਦੇ ਕੋਲ ਚਾਰ ਛਿੱਲੜ ਨੇ, ਇਹਦਾ ਮਤਲਬ ਗੁੱਦਾ ਕਿਧਰੇ ਹੈ ਨਾ, ਤੇ ਜੇ ਗੁੱਦਾ ਖਾ ਲਈਏ ਤੇ ਛਿੱਲੜ ਤੇ ਆਪੇ ਮਿਲ ਹੀ ਜਾਣਾ। ਤੇ ਗੁਰੂ ਸਾਹਿਬ ਮਿਹਰ ਕਰਨ, ਮਹਾਂਪੁਰਸ਼ਾਂ ਨੇ ਬਹੁਤ ਵੱਡਾ ਵਿਚਾਰ ਕੀਤਾ। ਅੱਜ ਉਹਨਾਂ ਦੀ ਬਰਸੀ ਸਮਾਗਮ, ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਜੋ ਆਪ ਵਿਦੇਸ਼ ਵਿੱਚ ਨੇ ਔਰ ਬਾਬਾ
ਸਿੰਘ ਜੀ, ਬਾਬਾ ਕੁਲਵੀਰ ਸਿੰਘ ਜੀ ਆਖਰੀ, ਉਹ ਵੀ ਸਟੇਜ ਤੇ ਪਹੁੰਚ ਚੁੱਕੇ ਹਨ। ਆਓ ਮਹਾਂਪੁਰਸ਼ਾਂ ਕੋਲ ਸਰਵਣ ਕਰੀਏ ਜੀ।
ਨਾਮ ਰੂਪੀ ਅੰਮ੍ਰਿਤ ਨੂੰ ਪੀ ਰਹੇ ਨੇ, ਪਰ ਕਦੇ ਰੱਜਦੇ ਨਹੀਂ।
ਹੁਣ ਤੱਕ ਆਪ ਨੇ ਗੁਰਬਾਣੀ ਦੇ ਕੀਰਤਨ ਦਾ ਰਹਿੰਦਾ ਸਮਾਂ ਵੀ ਆਪਾਂ ਇਸੇ ਤਰ੍ਹਾਂ ਸੁਰਤਾ ਬਣਾਈਏ। ਔਰ ਤੀਸਰੇ ਹਿੱਸੇ ਵਿੱਚ ਸਭ ਬੀਬੀਆਂ ਆਪਣੀ ਰਸਨਾ ਪਵਿੱਤਰ ਕਰਵਾਉਣ। ਹਮ ਸੰਤਨ ਸਿਉ ਬਲਿਆਈ, ਹਮ ਸੰਤਨ ਸਿਉ ਬਲਿਆਈ,
ਸਿਉ ਬਲਿਆਈ, ਹਮ ਸੰਤਨ ਸਿਉ ਬਲਿਆਈ।
ਇੱਕ ਅੰਦਰ ਦੀ ਰਹਿਤ ਹੈ। ਦੇਖੋ, ਅਸੀਂ ਤੁਹਾਨੂੰ ਉਹ ਰਹਿਤ ਦੱਸਦੇ ਹਾਂ, ਸੰਤ ਰਹਿਤ ਸੁਣੋ ਮੇਰੇ ਭਾਈ। ਉਹ ਆਪਣੀ ਮਹਿਮਾ ਕਥ ਕਰਦਾ ਹੈ।
ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ ਸਾਰੇ ਗੱਜ ਕੇ ਆਖੋ ਜੀ
ਇਸ ਅਸਥਾਨ ਤੇ ਜਿੱਥੇ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਨੇ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣੀ ਜ਼ਿੰਦਗੀ ਦੇ ਜਿਹੜੇ ਪਲ ਨੇ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਸਮਰਪਿਤ ਕੀਤੇ
ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੀ ਯਾਦ ਜਿਵੇਂ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ,
ਔਰ ਸੰਗਤ ਨੂੰ ਗੁਰੂ ਦੇ ਲੜ ਲਾਇਆ। ਇਹ ਜਿਹੜੀ ਉਹਨਾਂ ਨੇ ਆਪਣੇ ਜੀਵਨ ਦੀ ਸਿੱਖਿਆ ਹੈ, ਮੈਂ ਸਮਝਦਾ ਕਿ ਅੱਧਾ ਯੁੱਗ ਇਸ ਦੁਨੀਆ ਤੋਂ ਜਿਨ੍ਹਾਂ ਨੂੰ ਗਿਆਨ ਹੋ ਗਿਆ, ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਖ ਰਾੜਾ ਸਾਹਿਬ ਵਾਲੇ, ਸੋ ਇਹ ਉਹਨਾਂ ਦੇ ਜਦੋਂ ਤੋਂ ਉਹਨਾਂ ਨੇ ਸਥਾਨ ਕਾਇਮ ਕੀਤਾ, ਉਸ ਵਕਤ ਤੋਂ ਮਹਾਂਪੁਰਖਾਂ ਦੀ ਜਿਹੜੀ ਸਾਲਾਨਾ ਬਰਸੀ ਹੈ, ਤਕਰੀਬਨ 49ਵੀਂ ਇਹ ਬਰਸੀ ਹੈ। ਲਗਭਗ ਅਸੀਂ ਕਹਿ ਸਕਦੇ ਹਾਂ ਕਿ ਅੱਧੀ ਸਦੀ ਉਹਨਾਂ ਨੂੰ ਦੁਨੀਆ ਤੋਂ ਵਿਦਾ ਹੋਇਆ ਹੋ ਗਿਆ, ਪਰ ਉਹਨਾਂ ਦੀ ਕਰਨੀ ਕਿੱਡੀ ਕੁ ਵੱਡੀ ਸੀ।
ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਜੀ ਉਹਨਾਂ ਦੀ ਬਰਸੀ ਮਨਾਈ ਗਈ, ਜਿੱਥੋਂ ਦੂਰੋਂ ਦੂਰੋਂ ਸਿੱਖ ਸੰਗਤਾਂ ਆਈਆਂ। ਉੱਥੇ ਉੱਚ ਕੋਟੀ ਦੇ ਮਹਾਂਪੁਰਸ਼, ਰਾਗੀ, ਕਵੀਸ਼ਰੀ ਜਥੇ, ਢਾਡੀ ਜਥੇ ਸਾਰਿਆਂ ਨੇ ਆਪਣੀ ਹਾਜ਼ਰੀ ਭਰੀ ਹੈ। ਤੇ ਦੂਰੋਂ ਦੂਰੋਂ ਸੰਗਤਾਂ ਯੂਪੀ ਤੋਂ, ਹਰਿਆਣੇ ਤੋਂ ਤੇ ਵਰਲਡ ਵਿੱਚੋਂ ਇਹ ਸਾਰੀਆਂ ਸੰਗਤਾਂ ਤਕਰੀਬਨ ਆਈਆਂ। ਜਿਹੜੇ ਪ੍ਰੇਮ ਰੱਖਦੇ ਨੇ ਮਹਾਂਪੁਰਸ਼ਾਂ ਦੇ ਸਥਾਨ ਨਾਲ, ਮਹਾਂਪੁਰਸ਼ਾਂ ਨਾਲ, ਉਹਨਾਂ ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਤੇ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਕੋਈ ਪ੍ਰਬੰਧ ਵਿੱਚ ਢਿੱਲ ਰਹਿ ਗਈ ਹੋਵੇ ਤਾਂ ਸਾਰੀਆਂ ਸੰਗਤਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਇੰਨੇ ਇਕੱਠ ਦੇ ਵਿੱਚ ਕਿਤੇ ਨਾ ਕਿਤੇ ਕੋਈ ਤਰੁੱਟੀ ਰਹਿ ਜਾਂਦੀ ਹੈ। ਤੇ ਅਸੀਂ
ਦੇ ਸਮੇਂ ਤੋਂ ਹੀ ਇਹਨਾਂ ਸਥਾਨਾਂ ਤੇ ਮਨਾਈ ਜਾ ਰਹੀ ਹੈ। ਇਸ ਵਕਤ ਤੇ ਸ੍ਰੀ ਹਜ਼ੂਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਉਹਨਾਂ ਦੇ ਹੁਕਮ ਦੇ ਅਨੁਸਾਰ ਸਾਰੇ ਹੀ ਸੇਵਾਦਾਰਾਂ ਦੀ ਰਲ ਮਿਲ ਕੇ ਇਹ ਬਰਸੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਨਾਈ ਜਾ ਰਹੀ ਹੈ। ਬੇਸ਼ੱਕ ਦੀ ਸਤਿਕਾਰਯੋਗ ਬਾਬਾ ਕਸ਼ਮੀਰਾ ਸਿੰਘ ਜੀ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਹਨ, ਪਰ ਫਿਰ ਵੀ ਸੇਵਾਦਾਰ ਬੜੇ ਪਿਆਰ ਦੇ ਨਾਲ ਸਾਰੇ ਮਹਾਂਪੁਰਖ ਰਲ ਮਿਲ ਕੇ ਇਸ ਬਰਸੀ ਦੇ ਪਿਆਰ ਦੇ ਸਾਰੀਆਂ ਸੰਗਤਾਂ ਸੰਯੋਗ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਿੱਧਸਰ ਈਸ਼ਰਪੁਰਾ ਅਲੌਰਾਂ ਵਿਖੇ ਹਰ ਸਾਲ ਦੀ ਤਰ੍ਹਾਂ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਂਦਾ ਹੈ। ਕਈ ਦਿਨਾਂ ਤੋਂ ਇਹ ਸਮਾਗਮ ਚੱਲ ਰਹੇ ਨੇ। ਬਹੁਤ ਸੰਤ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਨੇ। ਬੜੀ ਸਤਿਗੁਰਾਂ ਦੀ ਕਿਰਪਾ ਹੈ। ਇਸ ਸਥਾਨ ਤੇ ਬਹੁਤ ਹੀ ਚੜ੍ਹਦੀ ਕਲਾ ਨਾਲ ਸਿੱਖੀ ਦਾ ਪ੍ਰਚਾਰ, ਅੰਮ੍ਰਿਤ ਸੰਚਾਰ ਤੇ ਬੱਚਿਆਂ ਨੂੰ, ਸਿੰਘਾਂ ਨੂੰ ਗੁਰਮਤਿ ਦੀ ਵਿੱਦਿਆ, ਇਹ ਸਾਰਾ ਕੁਝ ਸਿਖਾਇਆ ਜਾਂਦਾ ਹੈ। ਤੇ ਅੱਜ ਜਿਹੜਾ ਇਸ ਮਹਾਨ ਬਰਸੀ ਤੇ ਬਹੁਤ ਵੱਡਾ ਸੰਗਤਾਂ ਦਾ ਇਕੱਠ, ਬੇਅੰਤ ਮਹਾਂਪੁਰਖ ਆਏ ਨੇ। ਸ਼੍ਰੀਮਾਨ ਸੰਤ ਬਾਬਾ ਅਮੀਰ ਸਿੰਘ ਜੀ ਜਵੱਦੀ ਕਲਾਂ ਵਾਲੇ, ਜੋ ਬਹੁਤ ਹੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਟਕਸਾਲ ਚਲਾਈ ਹੈ, ਰਾਗਾਂ ਤੇ ਨਿਰਧਾਰਤ ਬਹੁਤ ਵਧੀਆ ਸਿੰਘਾਂ ਨੂੰ ਕੀਰਤਨ ਦੀ ਵਿੱਦਿਆ ਦਿੰਦੇ ਨੇ, ਉਹ ਵੀ ਪਹੁੰਚੇ ਨੇ। ਹੋਰ ਬੇਅੰਤ ਮਹਾਂਪੁਰਖ ਪਹੁੰਚੇ ਨੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕੀ ਫਤਿਹ। ਇਹ ਪਵਿੱਤਰ ਸਥਾਨ ਅਲਹੌਰਾਂ ਵਿਖੇ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਖਾਂ ਨੇ ਜਿੱਥੇ ਭਾਗ ਲਾਏ, ਸੰਗਤ ਨੂੰ ਗੁਰੂ ਚਰਨਾਂ ਨਾਲ ਜੋੜਿਆ। ਅੱਜ ਇਸ ਪਵਿੱਤਰ ਸਥਾਨ ਤੇ ਵੱਡੇ ਮਹਾਂਪੁਰਸ਼ ਪਰਮ ਸੰਤ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਪਰਮ ਸੰਤ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਤਿੰਨਾਂ ਮਹਾਂਪੁਰਖਾਂ ਦੀ ਪਿਆਰੀ ਯਾਦ ਮਨਾਈ ਜਾ ਰਹੀ ਹੈ ਔਰ ਸੰਗਤਾਂ ਬੜੀ ਦੂਰ ਦੁਰੇਡੇ ਤੋਂ ਪਹੁੰਚੀਆਂ ਨੇ। ਸਾਰੇ ਗੁਰੂ ਜਸ ਸਰਵਣ ਕਰਕੇ ਆਪਣਾ ਜੀਵਨ ਦਾ ਲਾਹਾ ਪ੍ਰਾਪਤ ਕਰ ਰਹੇ ਨੇ। ਇਹ ਸਥਾਨ ਗੁਰਮਤਿ ਪ੍ਰਚਾਰ ਦਾ ਇੱਕ ਬਹੁਤ ਵੱਡਾ ਕੇਂਦਰ ਹੈ। ਗੁਰੂ ਸਾਹਿਬ ਜੀ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ। ਜਿੱਥੇ ਬਾਬਾ ਸੁਖਦੇਵ ਸਿੰਘ ਜੀ ਹੋਰਾਂ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਪ੍ਰਚਾਰ ਕੀਤਾ, ਉੱਥੇ ਅੱਜ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਔਰ ਉਹਨਾਂ ਦੇ ਸਾਰੇ ਸਹਿਯੋਗੀ ਮਹਾਂਪੁਰਸ਼ ਬਹੁਤ ਵੱਡਾ ਗੁਰਮਤਿ ਦਾ ਪ੍ਰਚਾਰ ਕਰ ਰਹੇ ਨੇ। ਬਾਬਾ ਹਰਦੇਵ ਸਿੰਘ ਜੀ ਸਾਰੇ ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਕਰਦੇ ਹਾਂ ਇਸ ਸਥਾਨ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ।